ਓਏ ਇਸ ਕਿੰਨੇ ਨਾਲ ਆ ਪਰੋਕਾਂ ਜਨੇਗਾ ਜਨੇਗਾ ਈਡਾ ਕੁਡਾ ਈਡਾ ਕੁਡਾ ਮੂੜ ਮੂੜਾ ਈਡਾ ਮੂੜਾ ਦੋ ਈਡਾ ਦੋਇਆ ਭਈ ਕੀ ਗੱਲ ਕੀ ਸਾਰੇ ਤੇ ਸਹੀ ਮੈਨੇ ਨਾ ਤੇ ਨਸ਼ਾ ਬਹੁਤ ਆਡੇ ਪਿੰਡ ਕਥਲੌਰ ਦੇ ਵਿੱਚ ਰਾਤ ਦਾ ਟਾਈਮ ਨਹੀਂ ਕੋਈ ਇੱਥੇ ਟਰੱਕਾਂ ਦਾ ਟਾਈਮ ਰੇਤਿਆ ਇਹਦਾ ਟਰੈਲੀਆਂ ਦਾ ਟਾਈਮ ਨਹੀਂ ਕੋਈ ਠੀਕ ਹੈ ਜੀ ਇੱਥੇ ਥੋੜੇ ਦਿਨ ਦੇ ਵਿੱਚ 2-4 ਦਿਨ ਦੇ ਵਿੱਚ ਇੱਥੇ ਕੁੜੀ ਨਾ ਵੀ ਹਸਾ ਲ ਗਈ ਹੂੰ ਹੂੰ ਤੇ ਇਹ ਥੋੜਾ ਛੋਟਾ ਬੱਚਾ ਹੈ ਇਹਦਾ ਦੇਖੋ ਮਾਂ ਪਿਓ ਦੇਖੋ ਕਿਦਾਂ ਰੋਏ ਕਰਦੇ ਬਿਲਕੁਲ ਲੱਗ ਰਿਹਾ ਤੇ ਥੋੜਾ ਹਸਾਉਂਦਾ ਜੀ ਅੱਜ ਕੀ ਗੱਲ ਹੋਈ ਆ ਆ ਟਰੈਲੀ ਬਾਪ ਬਟਰੈਲੀ ਦਾ ਮਾਂ ਟਰੈਲੀ ਮਾਰ ਕੇ ਤੇ ਚੱਲ ਗਿਆ ਬੱਚੇ ਨੂੰ ਕਿੰਨੇ ਸਾਲ ਦੀ ਹੈ ਕੁੜੀ ਬੇ ਜੀ ਇਹ ਬਾਈ ਹੋਣੀ ਹੈ ਮੈਨਾਂ 22-23 ਸਾਲ ਦੀ ਹੋਣੀ ਹੁਣ ਕੀ ਮੰਗ ਕੀ ਕਰ ਰਿਹਾ ਮੰਗ ਹੀ ਹੈ ਤੇ ਜਿੰਜਕਰ ਨਹੀਂ ਨਾ ਆਂਦਾ ਉਹਨੇ ਜਕਰ ਅਸੀਂ ਜਾਣ ਦੇ ਤਾਂ ਜਾਨ ਨਹੀਂ ਖੋਲਣਾ ਸਾਰਾ ਅਸੀਂ ਮੁੜਾ ਪੇਸ਼ ਕਰੋ ਮੁੜਾ ਪੇਸ਼ ਕਰੋ ਜਿਹਨੇ ਮੁੜੇ ਨੇ ਮਾਰ ਕੇ ਛੁੱਟੇ ਠੀਕ ਹੈ ਕੀ ਹੋਇਆ ਅੱਜ 22 ਸਾਲ ਦੀ ਕੁੜੀ ਸੀ ਮੇਰੀ ਫਰੈਂਡ ਹੀ ਤੇ ਸੜਕ ਤੋਂ ਨਾ ਲੈਟਰਿੰਗ ਜਾ ਰਹੀ ਸੀ ਤੇ ਉਧਰੋਂ ਨਾ ਗੱਡੀ ਵਾਲਾ ਆਇਆ ਗੱਡੀ ਵਾਲਾ ਮਾਰ ਕੇ ਇਹਨੂੰ ਛੁੱਟ ਕੇ ਗੱਭੇ ਸੜਕ ਦੇ ਵਿੱਚ ਛੁੱਟ ਕੇ ਚਲਾ ਗਿਆ ਉਹਨੇ ਇਹਨੂੰ ਚੱਕਿਆ ਨਹੀਂ ਕਿਹੜੇ ਪਿੰਡ ਦੀ ਕਿਹੜੇ ਪਿੰਡ ਦੀ ਕੱਤਲੋੜ ਦੀ ਕੁੜੀ ਆ ਉਹਦਾ ਨਾਮ ਸੋਨੀਆ ਤੇ ਉਹ ਜਦ ਜੰਮੂ ਕੰਮ ਕਰਦੀ ਸੀਗੀ ਵਿਚਾਰੀ ਉਹਦੇ ਸਿਰ ਤੇ ਕਾਰ ਚੱਲਦਾ ਸੀਗਾ ਤੇ ਅੱਜ ਉਹ ਕੁੜੀ ਨੂੰ ਐਕਸਪਾਇਰ ਕਰ ਦਿੱਤਾ ਹੁਣ ਕੀ ਮੰਗ ਕੀ ਅਸਲੇ ਕੀ ਜਿਹੜੇ ਦੋ ਬੰਦੇ ਆ ਉਹਨਾਂ ਨੂੰ ਸੱਤ ਤੋਂ ਸੱਤ ਸਜ਼ਾ ਦਿੱਤੀ ਜਾਏ